ਹਰਮਿੰਦਰ ਸਿੰਘ ਸੀਗਾ ਜੀ।
ਵੀਰੇ, ਪਿੱਛੇ ਕਰੀ।
ਹਰਮਿੰਦਰ ਸਿੰਘ ਸੀਗਾ ਜੀ, ਪੁੱਤਰ ਜਸਵੰਤ ਸਿੰਘ। ਇਹ ਸਾਢੇ ਕੁ 17 ਸਾਲ ਦਾ ਭਰਤੀ ਹੋ ਗਿਆ ਸੀਗਾ। ਹੁਣ 2 ਸਾਲ ਰਹਿੰਦੇ ਸੀ ਰਿਟਾਇਰਮੈਂਟ ਚ, ਹੌਲਦਾਰ ਸੀਗਾ ਇਹ। ਜੰਮੂ ਕਸ਼ਮੀਰ ਚ ਅਨੰਤਨਾਗ ਦੇ ਵਿੱਚ ਇਹਨਾਂ ਦਾ। ਪਿਛਲੇ 5 ਦਿਨ ਤੋਂ ਘਿਰੇ ਹੋਏ ਸੀਗੇ ਇਹ। ਰਾਤ ਦੱਸ ਰਹੇ ਨੇ ਵੀ ਬੰਬ ਮਾਰ ਕੇ ਇਹਨਾਂ ਚੋਂ ਚਾਰ ਜਣਿਆਂ ਨੂੰ ਸ਼ਹੀਦ ਕਰਤਾ। ਇੱਕ ਮਾਨੂਪੁਰ ਦਾ ਮੁੰਡਾ ਸੀਗਾ ਇਹਦਾ ਦੋਸਤ, ਇੱਕ ਇਹ ਸੀਗਾ, ਇੱਕ ਕੋਈ ਵਿੱਚ ਅਫਸਰ ਸੀ ਇਹਨਾਂ ਦੇ।
ਕਦੋਂ ਭਰਤੀ ਹੋਏ ਸੀ ਜੀ ਇਹ?
ਇਹਦੀ ਤੇ 13 ਸਾਲ ਦੀ, ਸਾਹਿਬ 14 ਸਾਲ ਦੀ ਹੋ ਗਈ ਸੀਗੀ ਜੀ। ਸਾਨੂੰ ਤਾਂ ਹੁਣ ਮੇਰੇ ਤੇ 2 ਸਾਲ ਰਹਿ ਗਏ ਸੀਗੇ ਇਹਦੇ ਵੀ। ਦੋ ਕੁਆਰਾ ਮੁੰਡਾ ਸੀਗਾ, 26ਵਾਂ ਸਾਲ ਸੀਗਾ ਜੀ ਇਹਦਾ।
ਆਖਰੀ ਵਾਰ ਕਦੋਂ ਤੁਹਾਡੇ ਨਾਲ ਕੋਈ ਗੱਲਬਾਤ ਹੋਈ ਉਹਨਾਂ ਦੀ?
ਕੱਲ ਪਰਿਵਾਰ 'ਚ ਹੀ ਹੋਈ ਹੈ ਜੀ ਸਾਰੀ। ਕੱਲ ਕਹਿ ਰਿਹਾ ਸੀ ਵੀ ਸਾਨੂੰ ਰੋਟੀ ਵੀ ਨਹੀਂ ਮਿਲੀ, 5 ਦਿਨ ਤੋਂ ਅਸੀਂ ਭੁੱਖੇ ਆ, ਪਾਣੀ ਵੀ ਨਹੀਂ ਮਿਲਿਆ, ਵੀ ਅਸੀਂ ਪਹਾੜ ਦੀ ਮਿੱਟੀ ਖਾ ਖਾ ਕੇ ਕਿਸੇ ਗੁਜ਼ਾਰਾ ਕਰ ਰਹੇ ਹਾਂ, ਕੋਈ ਰੋੜੀ ਆਉਂਦੀ ਆ ਥੁੱਕ ਦਿੰਦੇ ਆ, ਵੀ ਸਾਡੇ ਅਸੀਂ ਜਮਾਂ ਹੀ ਚਾਰ ਚੁਫੇਰੇ ਘਿਰੇ ਹੋਏ ਆ। ਸਾਰੀ ਵੀਡੀਓ ਵੀ ਭੇਜੀ ਆ ਉਹਨੇ ਸਾਰੀ, ਕੱਲ ਫਾਇਰਿੰਗ ਹੁੰਦੀ ਦੀ।
ਕਿੰਨੇ ਦਿਨ ਤੋਂ ਘਿਰੇ ਹੋਏ ਸੀ, ਦੱਸਿਆ ਕੁਛ?
ਪਿਛਲੇ 5 ਦਿਨ ਤੋਂ ਘਿਰੇ ਹੋਏ ਸੀਗੇ ਜੀ। ਫਾਇਰਿੰਗ ਚੱਲਦੀ 9 ਦਿਨ ਹੋ ਗਏ, ਹਾਲੇ 5 ਦਿਨ ਤੋਂ ਘਿਰੇ ਹੋਏ ਸੀਗੇ ਇਹ। ਪੂਰੇ ਅੱਜ ਚਾਰ ਚੁਫੇਰੋਂ ਘਿਰੇ ਹੋਏ ਸੀਗੇ ਅੱਤਵਾਦੀਆਂ ਦੇ ਵਿੱਚ।
ਪਰਿਵਾਰ ਚ ਕੌਣ ਕੌਣ ਹੈ ਜੀ?
ਪਰਿਵਾਰ ਦੇ ਵਿੱਚ ਇੱਕ ਦਾ ਛੋਟਾ ਭਰਾ ਹੈ ਜੀ, ਇਹਦੀ ਭੈਣ ਪਈ ਆ ਮੰਜੇ ਤੇ, ਇੱਕ ਮੈਂਟਲੀ ਅਪਸੈਟ ਆ ਉਹ, ਇੱਕ ਮਾਤਾ, ਇੱਕ ਪਿਤਾ ਜੀ।
ਤੇ ਕੀ ਉਹਦੇ ਸੁਪਨੇ ਕੀ ਸੀਗੇ ਜੀ?
ਸੁਪਨੇ ਇਹੀ ਸੀ ਜੀ, ਉਹ ਹਫ਼ਤੇ ਤੱਕ ਆ ਕੇ ਆਪਣਾ ਕੋਠੀ ਪਾਉਣ ਲੱਗਿਆ ਸੀ, ਨਕਸ਼ਾ ਬਣਾਇਆ ਹੋਇਆ ਸੀਗਾ, ਆ ਕੇ ਮੈਂ ਗੱਡੀ ਲਊਂਗਾ, ਫੇਰ ਵਿਆਹ ਕਰਾਊਂਗਾ। ਬਸ ਦਿਲ ਦੀਆਂ ਦਿਲ ਚ ਰਹਿ ਗਿਆ, ਦਿਲ ਦੀਆਂ ਦਿਲ ਚ ਰਹਿ ਗਿਆ, ਦਿਲ ਦੀਆਂ ਦਿਲ ਚ। ਮੈਂ ਕਹਿੰਦਾ ਸੀ, ਪੁੱਤ ਵਿਆਹ ਕਰਾ ਲਾ, ਪੁੱਤ ਵਿਆਹ ਕਰਾ ਲਾ। ਨਹੀਂ ਪਾਪੇ ਮੈਂ ਕੋਠੀ ਪਾ ਕੇ ਵਿਆਹ ਕਰਾਊਂਗਾ, ਪਾਪੇ ਮੈਂ ਕੋਠੀ ਪਾ ਕੇ ਵਿਆਹ ਕਰਾਊਂਗਾ। ਬਸ ਦਿਲ ਦੇ ਅਰਮਾਨ ਦਿਲ ਚ ਰਹਿ ਗਿਆ।
ਤੁਹਾਨੂੰ ਕਿਵੇਂ ਪਤਾ ਲੱਗਿਆ ਘਟਨਾ ਤੇ ਵੀ ਸ਼ਹੀਦ ਹੋ ਗਏ ਜੀ?
ਸਵੇਰੇ ਫੌਜ ਦੇ ਅਫਸਰਾਂ ਦਾ ਫੋਨ ਆਇਆ ਜੀ ਵੀ ਇਹ ਕੰਮ ਹੋ ਗਿਆ। ਮੈਨੂੰ ਦੁੱਖ ਦੀ ਗੱਲ ਤਾਂ ਇੱਕ ਆ, ਪਿਛਲੇ 5 ਦਿਨ ਤੋਂ ਜਵਾਨ ਘਿਰੇ ਹੋਏ ਨੇ, ਕੋਈ ਪ੍ਰਸ਼ਾਸਨ ਨੇ ਪਿੱਛੋਂ ਉਹਨਾਂ ਦੀ ਸਹਾਇਤਾ ਦੇ ਲਈ ਨਾ ਕੋਈ ਜਵਾਨ, ਨਾ ਰਾਸ਼ਨ, ਕਿਸੇ ਵੀ ਚੀਜ਼ ਦਾ ਕੋਈ ਇੰਤਜ਼ਾਮ ਨਹੀਂ ਕਰਿਆ। ਬੜੀ ਦੁੱਖ ਵਾਲੀ ਗੱਲ ਆ, ਸਾਡੀ ਫੌਜ ਇੰਨੀ ਜ਼ਿਆਦਾ ਕਮਜ਼ੋਰ ਹੋ ਗਈ ਕਿ 5, 4, 10 ਖਾੜਕੂ ਆ ਕੇ ਸਾਡੇ ਜਵਾਨਾਂ ਨੂੰ ਇੱਕ ਗੋਲੇ ਮਾਰ ਕੇ, ਗ੍ਰਨੇਡ ਮਾਰ ਕੇ ਸ਼ਹੀਦ। ਅੱਜ ਕੱਲ੍ਹ ਤਾਂ ਨਵੀਂ ਤਕਨੀਕ ਆ, ਜਿੱਥੇ ਤੁਹਾਨੂੰ ਪਤਾ ਵੀ ਇੱਥੇ ਛੁਪੇ ਨੇ, ਅਸੀਂ ਕਿਸੇ ਵੀ ਚੀਜ਼ ਨਾਲ ਹਮਲਾ ਕਰ ਸਕਦੇ, ਡਰੋਨ ਨਾਲ ਹਮਲਾ ਕਰ ਸਕਦੇ ਆ। ਵੱਡੀਆਂ ਵੱਡੀਆਂ ਗੱਲਾਂ ਸਾਡੀਆਂ ਸਰਕਾਰਾਂ ਮਾਰਦੀਆਂ ਨੇ ਕਿ ਇੱਕ ਉੱਥੇ ਉਹਨਾਂ ਤੋਂ 5, 10, 20 ਅੱਤਵਾਦੀ ਨਹੀਂ ਕੰਟਰੋਲ ਹੋ ਰਹੇ ਤਾਂ ਦੇਸ਼ ਨੂੰ ਕਿਵੇਂ ਕੰਟਰੋਲ ਕਰਨਗੇ? ਠੀਕ ਹੈ, ਬੱਚਾ ਕੱਲ ਦਾ ਲਾਈਵ ਹੋ ਹੋ ਕੇ ਸਾਨੂੰ ਬਾਰ-ਬਾਰ ਦੱਸ ਰਿਹਾ ਸੀ ਵੀ ਕੋਈ ਪਤਾ ਨਹੀਂ ਮੇਰੇ ਕਦ ਹਿੱਕ 'ਚ ਗੋਲੀ ਵੱਜਣੀ ਹੈ, ਮੇਰੇ ਨਾਲ ਗੱਲ ਕਰੋ। ਪੂਰਾ ਪਰਿਵਾਰ ਨਾਲ ਹੱਸ-ਹੱਸ ਗੱਲਾਂ ਕੀਤੀਆਂ ਨੇ ਬੱਚੇ ਨੇ। ਹੈਂ, 5 ਦਿਨ ਦਾ ਘਿਰਿਆ ਹੋਇਆ ਸੀਗਾ, 5 ਦਿਨ ਦਾ ਭੁੱਖਾ ਸੀ, ਨਾ ਪਾਣੀ, ਪਹਾੜਾਂ ਦੀਆਂ ਮਿੱਟੀਆਂ ਖਾ ਖਾ ਗੁਜ਼ਾਰਾ ਕਰਦੇ ਨੇ। ਡੈੱਡ ਬਾਡੀ ਚੱਕਣ ਵਾਸਤੇ ਵੀ ਤਾਂ ਜਵਾਨ ਉਹਦੇ ਕੋਲ ਗਏ ਨੇ, ਪਰ ਉੱਥੇ ਸਰਕਾਰਾਂ ਦਾ ਫਰਜ਼ ਬਣਦਾ ਉਹਨਾਂ ਨੂੰ ਖਾਣਾ ਪਹੁੰਚਾਉਣਾ, ਉਹਨਾਂ ਦੀ ਸਹਾਇਤਾ ਕਰਨੀ, ਤੇ ਜਾਂ ਉਹਨਾਂ ਨੂੰ ਉੱਥੇ ਫੋਰਸ ਹੋਰ ਭੇਜ ਦੇ ਕਿ ਸਾਨੂੰ ਇਹਨਾਂ ਨੂੰ ਕੋਈ ਪਤਾ ਨਹੀਂ ਵੀ ਸਾਡੇ ਜਵਾਨ ਘਿਰੇ ਹੋਏ ਨੇ, ਪਿਛਲੇ 5 ਦਿਨਾਂ ਤੋਂ ਘਿਰੇ ਹੋਏ ਨੇ, ਉਹਨਾਂ ਨੂੰ ਕੋਈ ਅੰਨ ਨਹੀਂ, ਪਾਣੀ ਨਹੀਂ, ਕੁਛ ਨਹੀਂ, ਲੈਣ ਨਹੀਂ ਦੇਣ ਨਹੀਂ। ਠੀਕ ਹੈ ਨਹੀਂ? ਬਹੁਤ ਸਿਰਫ ਸਾਡੇ ਗਰੀਬਾਂ ਦੇ ਬੱਚਿਆਂ ਦੀਆਂ ਲਾਸ਼ਾਂ ਦੇ ਉੱਤੇ ਹੀ ਇਹ ਲੋਕ ਸਿਆਸਤ ਕਰ ਰਹੇ ਨੇ। ਸਾਡੇ ਬੱਚਿਆਂ ਦੀਆਂ ਲਾਸ਼ਾਂ ਉੱਠਦੀਆਂ, ਸਾਡੇ ਗਰੀਬਾਂ ਦੀਆਂ ਲਾਸ਼ਾਂ ਉੱਠਦੀਆਂ ਨੇ। ਅੱਜ ਘਰ ਦੇ ਵਿੱਚ ਚਾਰ ਇੱਟਾਂ ਵੀ ਨਹੀਂ ਹੈਗਾ। ਇੱਕ ਉਹੀ ਕਮਾਈ ਦਾ ਸਾਧਨ ਸੀਗਾ, ਮਾਂ ਬਾਪ ਦੀ ਰੋਟੀ ਰੋਜੀ ਉਹੀ ਚਲਾਉਂਦਾ ਸੀਗਾ। ਬਾਪ ਉਹਦਾ ਮੈਂਟਲੀ ਅਪਸੈਟ ਆ, ਸਿਰਫ ਇਕੱਲੀ ਮਾਂ ਰਹਿ ਗਈ ਉਹਦੀ। ਠੀਕ ਹੈ ਨਹੀਂ? ਸਾਡੀਆਂ ਸਰਕਾਰਾਂ ਨੂੰ ਕੋਈ ਧਿਆਨ ਦੇਣਾ ਚਾਹੀਦਾ ਹੈ। ਕਿਉਂ ਲੋਕਾਂ ਦੇ ਜਵਾਨ ਪੁੱਤ, ਕੁਆਰੇ ਪੁੱਤਾਂ ਦੇ ਸਿਰ ਦੇ ਉੱਤੇ ਕਿਉਂ ਆਪਣੀਆਂ ਸਿਆਸਤਾਂ ਖੇਡਦੇ ਨੇ ਇਹ ਲੋਕ? ਕਿਉਂ ਨਹੀਂ ਸਾਡੀ ਮਿਲਟਰੀ ਨੂੰ ਛੂਟ ਦਿੰਦੇ?
ਕਿਉਂ ਨਹੀਂ ਸਾਡੀ ਮਿਲਟਰੀ ਦੀ ਛੂਟ ਦਿੰਦੇ ਹੈਗੇ ਜਿਹੜੀ ਵੀ ਉਹਨਾਂ ਐਸੇ ਜਿਹੜੇ ਅੱਤਵਾਦੀ ਨੇ ਉਹਨਾਂ ਦਾ ਸਫਾਇਆ ਕੀਤਾ ਜਾ? ਸਾਡੀ ਫੌਜ ਦੇ ਉੱਤੋਂ ਤੋਂ ਜ਼ਿਆਦਾ ਹਾਵੀ ਹੋ ਗਏ ਸਾਡੀ ਫੌਜ ਦੇ ਉੱਤੇ। ਬੜੀ ਸ਼ਰਮਨਾਕ ਘਟਨਾ ਇਹ। ਮੈਨੂੰ ਮੇਰੇ ਭਤੀਜੇ ਦੇ ਜਾਣ ਦਾ ਦੁੱਖ ਨਹੀਂ ਹੈਗਾ। ਮੇਰਾ ਭਤੀਜਾ ਸ਼ਹੀਦ ਹੋਇਆ, ਹੱਸ ਹੱਸ ਸ਼ਹੀਦ ਹੋਇਆ, ਆਖਰੀ ਟਾਈਮ ਤੱਕ ਹੱਸਦਾ ਰਿਹਾ ਬੱਚਾ। ਸਾਨੂੰ ਵੀਡੀਓ ਕਾਲ ਕਰਦਾ ਰਿਹਾ, ਹੱਸ ਹੱਸ ਕੇ ਕਰਦਾ ਰਿਹਾ, ਠੀਕ ਹੈ ਨਹੀਂ? ਪਰ ਮੈਨੂੰ ਦੁੱਖ ਆਉਂਦਾ ਇਸ ਪ੍ਰਸ਼ਾਸਨ ਤੇ, ਇਸ ਗੰਦੀਆਂ ਸਰਕਾਰਾਂ ਤੇ। ਇਸ ਗੰਦੀਆਂ ਸਰਕਾਰਾਂ ਤੇ ਸਾਨੂੰ ਹਰਖ ਆ, ਸਾਡੇ ਭਤੀਜੇ ਦਾ ਸ਼ਹੀਦ ਹੋਇਆ, ਦੇਸ਼ ਲਈ ਸ਼ਹੀਦ ਹੋਇਆ, ਸਾਨੂੰ ਮਾਣ ਆ ਇਸ ਗੱਲ ਦੇ ਉੱਤੇ। ਮੇਰੀ ਪਿਛਲੀਆਂ ਚਾਰ ਪੀੜ੍ਹੀਆਂ ਫੋਰਸ ਸਿਖਲਾਈ ਦੇ ਵਿੱਚ ਹੀ ਭਰਤੀਆਂ ਹੁੰਦੀਆਂ ਸੀ। ਇਸ ਤੋਂ ਪਹਿਲਾਂ ਮੇਰਾ ਭਰਾ ਭਰਤੀ ਸੀ, ਫਿਰ ਮੇਰਾ ਤਾਇਆ ਜੀ ਭਰਤੀ ਸੂਬੇਦਾਰ ਫੋਰਸ ਸਿਖਲਾਈ ਦੇ ਵਿੱਚੋਂ ਰਿਟਾਇਰ ਹੋਇਆ, ਸੂਬੇਦਾਰ ਨਗਿੰਦਰ ਸਿੰਘ। ਮੇਰਾ ਭਰਾ ਬਲਵਿੰਦਰ ਸਿੰਘ, ਉਹ ਹੌਲਦਾਰ ਰਿਟਾਇਰਮੈਂਟ ਆਇਆ ਸੀਗਾ, ਇਹ ਵੀ ਹੌਲਦਾਰ ਸੀਗਾ, ਇਹਨੇ ਵੀ 2 ਸਾਲ ਤੱਕ ਰਿਟਾਇਰਮੈਂਟ ਹੋ ਜਾਣੀ ਸੀ, ਠੀਕ ਹੈ ਨਹੀਂ? ਪਰ ਘਟੀਆ ਸਿਸਟਮ, ਗਵਰਨਮੈਂਟ ਦੀ ਨੀਤੀ ਤੇ ਅੱਜ ਦੁੱਖ ਆਉਂਦਾ, ਜਿਹੜੀ ਇਹਨਾਂ ਦੀ ਸੋਚ ਆ ਉਹ ਤੇ ਦੁੱਖ ਆਉਂਦਾ। ਸ਼ਹੀਦੀਆਂ ਪਾਈਆਂ ਸਾਡੇ ਲਈ ਫਖਰ ਦੀ ਗੱਲ ਆ, ਸਾਡੇ ਪਰਿਵਾਰ ਲਈ ਫਖਰ ਦੀ ਗੱਲ ਆ। ਸਾਡੇ ਬੱਚੇ ਨੇ ਦੇਸ਼ ਲਈ ਜ਼ਿੰਦਗੀ ਵਾਰੀ ਆ, ਸਾਡਾ ਬੱਚਾ ਦੇਸ਼ ਲਈ ਸ਼ਹੀਦ ਹੋਇਆ, ਇਹਦੇ ਲਈ ਸਾਨੂੰ ਬੜੀ ਮਾਣ ਵਾਲੀ ਗੱਲ ਆ। ਪਰ ਘਟੀਆ ਗਵਰਨਮੈਂਟ, ਘਟੀਆ ਪ੍ਰਸ਼ਾਸਨ ਦੇ ਅੱਗੇ ਜਿਹੜੀ ਇੱਕ ਮੁੱਠੀ ਭਰ ਅੱਤਵਾਦੀਆਂ ਦੀ ਵੋਟਾਂ ਲੈਣ ਦੀ ਖਾਤਰ ਉਹਨਾਂ ਦੇ ਮੂਹਰੇ ਇਹ ਗੋਡੇ ਟੇਕਦੀ ਆ ਸਰਕਾਰਾਂ, ਜੰਮੂ ਕਸ਼ਮੀਰ ਸਰਕਾਰ ਨੇ ਗੋਡੇ ਟੇਕੇ ਨੇ, ਸੈਂਟਰ ਸਰਕਾਰ ਗੋਡੇ ਟੇਕ ਰਹੀ ਆ, ਇਸ ਦਾ ਸਾਨੂੰ ਬੜਾ ਦੁੱਖ ਆ। ਇਹਨਾਂ ਨੂੰ ਲੱਖ ਲਾਹਨਤ ਕਹਿੰਦਾ ਮੈਂ ਤਾਂ, ਇਹਨਾਂ ਸਰਕਾਰਾਂ ਨੂੰ ਲੱਖ ਲਾਹਨਤਾਂ ਦਿੰਦੇ ਅਸੀਂ ਤਾਂ।